ਬਹੁਤ ਮਾੜੇ ਹਾਲਾਤ ਜੀ, ਉੱਤੋਂ ਬਾਰਿਸ਼ ਪੈਣ ਦੀ ਸੀ ਤੇ ਅਸੀਂ ਅੰਦਰ ਹੀ ਕਮਰੇ 'ਚ ਪਏ ਸੀ ਤੇ ਅਚਾਨਕ ਇੱਥੇ ਬਾਹਰ ਨਿਕਲੇ ਤੇ ਸਾਡੀ ਮਾਤਾ ਇੱਥੋਂ ਭੱਜ ਕੇ ਆਉਣ ਲੱਗੀ, ਉਹਦਾ ਉਹਦੀ ਲੱਤ ਟੁੱਟ ਗਈ ਹੈ। ਮੈਂ ਆਪਣੇ ਜੇ ਥੋੜਾ ਬਹੁਤਾ ਮੇਰੇ ਕੋਲ ਹੁੰਦਾ, ਮੇਰਾ ਘਰ ਦਾ ਖਰਚਾ ਮੈਂ ਬੜੀ ਮੁਸ਼ਕਲ ਨਾਲ ਚੱਲਦਾ।
ਸਾਨੂੰ ਇਹਨਾਂ ਨੂੰ ਇਹੋ ਹੀ ਅਪੀਲ ਆ ਕਿ ਸਾਡੀ ਵੀ ਮਦਦ ਕੀਤੀ ਜਾਵੇ, ਸਾਡੇ ਗਰੀਬਾਂ ਦੀ ਵੀ ਸੁਣੀ ਜਾਵੇ। ਸਾਡੇ ਵੱਲੋਂ ਜੇ ਕਹੀਏ ਤੇ ਭਰਪਾਈ ਹੋ ਹੀ ਨਹੀਂ ਸਕਦੀ। ਤੁਸੀਂ ਇਹਨਾਂ ਦੇ ਹਾਲਾਤ ਵੇਖ ਸਕਦੇ ਜੋ, ਐਕਸੀਡੈਂਟ ਦੋ ਸਾਲ ਪਹਿਲਾਂ ਹੋਇਆ ਸੀ।
ਅੱਛਾ ਜੀ।
ਹਾਂਜੀ, ਮੁਸ਼ਕਲ ਨਾਲ ਹੀ ਸਾਲ ਕੀ ਹੋਇਆ ਜੇ ਕੰਮ ਕਰਦਿਆਂ ਨੂੰ।
ਅੱਛਾ।
ਘਰ ਦਾ ਖਰਚਾ ਹੀ ਚੱਲਦਾ ਜੀ। ਹਾਂਜੀ, ਅਸੀਂ ਅੰਦਰੇ ਹੀ ਪਏ ਲੰਮੇ ਪਏ ਸੀ ਤੇ ਉਹ ਹੜ੍ਹ ਤੇ ਭਾਰੀ ਮੀਂਹ ਦੇ ਪੈਣ ਦੇ ਕਾਰਨ ਛੱਤ ਡਿੱਗ ਗਈ, ਸਾਡੀ ਮਾਤਾ ਨੂੰ ਵੀ ਸੱਟ ਲੱਗੀ ਆ।
ਅਸੀਂ ਮਾਤਾ ਦਾ ਹੈਗੇ, ਸਾਡੇ ਕੋਲ ਨਹੀਂ ਕੋਈ ਘਰ ਪੁੱਲਾ ਨਹੀਂ ਅਸੀਂ ਬਣਾ ਸਕਦੇ।
ਸਤਿ ਸ਼੍ਰੀ ਅਕਾਲ, ਦਾ Great Punjab TV ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ ਹੜ੍ਹਾਂ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਪ੍ਰਭਾਵਿਤ ਹੋਏ ਨੇ ਲੋਕ ਅਤੇ ਬਹੁਤ ਸਾਰਾ ਲੋਕਾਂ ਦਾ ਨੁਕਸਾਨ ਹੋਇਆ। ਜੇ ਮੈਂ ਗੱਲ ਕਰਾਂ ਕਿਸਾਨਾਂ ਦੀ ਤੇ ਕਿਸਾਨਾਂ ਦੀ ਹਜ਼ਾਰਾਂ ਏਕੜ ਜਿਹੜੀ ਫਸਲ ਆ ਉਹ ਤਬਾਹ ਹੋ ਚੁੱਕੀ ਆ। ਤੇ ਜੇ ਮੈਂ ਘਰਾਂ ਦੀ ਗੱਲ ਕਰਾਂ ਤੇ ਬਹੁਤ ਸਾਰੇ ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ ਤੇ ਲੋਕਾਂ ਦੇ ਘਰਾਂ ਦੀਆਂ ਛੱਤਾਂ ਡਿੱਗ ਪਈਆਂ, ਕਈਆਂ ਦੇ ਘਰਾਂ ਦੇ ਜਿਹੜੇ ਲੈਂਟਰ ਸੀਗੇ ਉਹ ਚੁੱਕ ਗਏ, ਕਈਆਂ ਦੇ ਘਰਾਂ ਦੇ ਵਿੱਚ ਤਰੇੜਾਂ ਆ ਗਈਆਂ। ਪਰ ਸਾਡੀ ਇੱਕ ਖਾਸ ਪੇਸ਼ਕਸ਼ ਹੈ ਕਿ ਅਸੀਂ ਘਰ ਘਰ ਜਾ ਰਹੇ ਹਾਂ ਤੇ ਉਹਨਾਂ ਲੋਕਾਂ ਨਾਲ ਗੱਲ ਕਰ ਰਹੇ ਹਾਂ ਜਿਨ੍ਹਾਂ ਦੀਆਂ ਬਾਲਿਆਂ ਵਾਲੀਆਂ ਛੱਤਾਂ ਸੀਗੀਆਂ ਜਿਹੜੀਆਂ ਡਿੱਗ ਚੁੱਕੀਆਂ ਨੇ, ਕਿਉਂਕਿ ਅਜਿਹੇ ਸਮੇਂ ਦੇ ਉੱਤੇ ਲੋਕ ਵੱਡੇ ਪੱਧਰ ਤੇ ਵੱਡੀਆਂ ਵੱਡੇ ਕੋਠੀਆਂ ਬਣਾ ਲੈਂਦੇ ਨੇ, ਵੱਡੇ ਵੱਡੇ ਘਰ ਬਣਾ ਲੈਂਦੇ ਨੇ। ਹਰ ਇੱਕ ਬੰਦੇ ਦੀ ਪਹੁੰਚ ਹੁੰਦੀ ਹੈ ਕਿ ਮੈਂ ਲੈਂਟਰ ਵਾਲਾ ਘਰ ਬਣਾ ਲਾਂ, ਪਰ ਅਜਿਹੇ ਸਮੇਂ ਤੇ ਉਹ ਲੋਕ ਜਿਹੜੇ ਕਿਤੇ ਨਾ ਕਿਤੇ ਗਰੀਬੀ ਨਾਲ ਜੂਝ ਰਹੇ ਨੇ ਜਾਂ ਘਰ ਦੀਆਂ ਮਜਬੂਰੀਆਂ ਨਾਲ ਅਜਿਹਾ ਨਹੀਂ ਕਰ ਸਕਦੇ, ਉਹ ਬਾਲਿਆਂ ਵਾਲੀਆਂ ਛੱਤਾਂ 'ਚ ਹੀ ਰਹਿ ਰਹੇ ਸੀ। ਪਰ ਇੱਕ ਪਾਸਿਓਂ ਹੜ੍ਹਾਂ ਦੀ ਮਾਰ, ਦੂਜੇ ਪਾਸਿਓਂ ਕੁਦਰਤ ਦਾ ਕਹਿਰ ਬਾਰਿਸ਼, ਉਹਦੇ ਨਾਲ ਬਹੁਤ ਸਾਰਾ ਨੁਕਸਾਨ ਹੋਇਆ। ਉਸੇ ਤਰੀਕੇ ਨਾਲ ਹੀ ਅਸੀਂ ਪਿੰਡ ਹਲਕਾ ਅਜਨਾਲਾ ਦੇ ਪਿੰਡ ਗਾਲਬ ਦੇ ਵਿੱਚ ਮੌਜੂਦ ਹਾਂ। ਮੈਂ ਤੁਹਾਨੂੰ ਤਸਵੀਰਾਂ ਦਿਖਾਵਾਂਗਾ ਕਿ ਕਿਸ ਤਰੀਕੇ ਨਾਲ ਇਸ ਘਰ ਵਿੱਚ ਮੌਜੂਦ ਹਾਂ। ਜਦੋਂ ਹੜ੍ਹਾਂ ਦਾ ਪਾਣੀ ਆਉਂਦਾ ਹੈ ਤੇ ਉੱਪਰੋਂ ਰੱਬ ਦੀ ਕਿਰਪਾ ਹੁੰਦੀ ਹੈ, ਕਹਿ ਦਵਾਂ ਮਾਰਾ ਕਰ ਰੱਬ ਦੀ ਕਰੋਪੀ ਹੁੰਦੀ ਹੈ ਤੇ ਹੜ੍ਹ ਜਿਹੜੇ ਨੇ ਉਹ ਆ ਜਾਂਦੇ ਨੇ ਤੇ ਬਾਰਿਸ਼ਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਤੇ ਘਰ ਦੀ ਜਿਹੜੀ ਆ ਉਹ ਛੱਤ ਡਿੱਗ ਪੈਂਦੀ ਆ। ਤੁਸੀਂ ਦੇਖ ਰਹੇ ਹੋ ਕਿ ਇਹ ਬਾਲਿਆਂ ਵਾਲੀ ਛੱਤ ਸੀਗੀ ਜਿਹੜੀ ਤੁਸੀਂ ਤੁਹਾਨੂੰ ਮੈਂ ਉੱਤੇ ਦਿਖਾ ਰਿਹਾ ਕਿ ਬਾਲਿਆਂ ਵਾਲੀ ਛੱਤ ਸੀਗੀ ਜਿਹੜੀ ਉਹ ਟੁੱਟ ਚੁੱਕੀ ਆ, ਉਹਦੇ ਬਾਲੇ ਟੁੱਟ ਚੁੱਕੇ ਨੇ ਅਤੇ ਛੱਤ ਜਿਹੜੀ ਆ ਉਹ ਡਿੱਗ ਚੁੱਕੀ ਆ। ਕੁਝ ਜਿਹੜੀ ਛੱਤ ਨੂੰ ਥੰਮੀਆਂ ਨਾਲ ਖਿਲਾਰਿਆ ਹੋਇਆ, ਪਰ ਜਿਹੜਾ ਥੱਲੇ ਪਿਆ ਹੋਇਆ ਸਮਾਨ ਸੀਗਾ, ਜੇ ਮੈਂ ਟੀਵੀ ਦੀ ਗੱਲ ਕਰਾਂ ਤਾਂ ਤੁਸੀਂ ਦੇਖ ਰਹੇ ਹੋ ਕਿ ਬਿਲਕੁਲ ਚਕਨਾ ਚੂਰ ਹੋ ਚੁੱਕਾ ਆ। ਜਿਹੜਾ ਟੀਵੀ ਸੀਗਾ ਟੁੱਟ ਚੁੱਕਾ ਵਾ, ਘਰ ਦਾ ਜਿਹੜਾ ਸਮਾਨ ਸੀਗਾ, ਭਾਂਡੇ ਸੀਗੇ, ਹੋਰ ਸਮਾਨ ਸੀਗਾ, ਉਹ ਟੁੱਟ ਚੁੱਕਾ। ਜਿੱਧਰ ਕੋਈ ਘਰ ਦੇ ਵਿੱਚ ਬੈੱਡ ਬਣਾਇਆ ਹੁੰਦਾ ਵਾ, ਉਹ ਬੈੱਡ ਵੀ ਸਾਰਾ ਪਾਣੀ ਨਾਲ ਭਿੱਜ ਕੇ ਖਰਾਬ ਹੋ ਚੁੱਕਾ। ਘਰਾਂ ਦੇ ਜਿਹੜੇ ਸਮਾਨ ਆ ਸਾਰੇ ਉਹ ਖਿੱਲਰ ਫੁੱਲਰ ਗਏ ਹੋਏ ਨੇ, ਸਾਰੇ ਖਰਾਬ ਹੋ ਚੁੱਕੇ ਨੇ। ਇੱਧਰ ਅਲਮਾਰੀ ਦੇ ਤੁਸੀਂ ਹਾਲ ਦੇਖੋ, ਮੈਂ ਸਹਿਯੋਗੀ ਨੂੰ ਕਹੂੰਗਾ ਤੁਹਾਨੂੰ ਦਿਖਾਉਣਗੇ ਕਿ ਲ- ਅਲਮਾਰੀ ਦੇਖੋ ਤੁਸੀਂ ਕਿਸ ਤਰੀਕੇ ਨਾਲ ਪਾਣੀ ਨਾਲ ਭਰੀ ਹੋਈ ਸੀ। ਅਜੇ ਵੀ ਅਜੇ ਵੀ ਪਾਣੀ ਥੱਲੇ ਖੜਾ ਲੱਗ ਰਿਹਾ ਵਾ। ਪਰ ਤੁਸੀਂ ਹਾਲਾਤ ਦੇਖ ਰਹੇ ਹੋ ਕਿ ਚਾਰੇ ਪਾਸੇ ਪਾਣੀ ਭਰਨ ਨਾਲ ਜਿਹੜਾ ਬਹੁਤ ਸਾਰਾ ਨੁਕਸਾਨ ਹੋ ਗਿਆ। ਪਰ ਇਸ ਘਰ ਦੀ ਮੈਂ ਗੱਲ ਕਰਾਂ ਤੇ ਹੁਣ ਇਹ ਜਿਹੜਾ ਗੁਜ਼ਾਰਾ ਆ, ਇੱਕ ਟੈਂਟ ਲਗਾਇਆ ਹੋਇਆ, ਜਿਸ ਤਰੀਕੇ ਨਾਲ ਮੈਂ ਤੰਬੂ ਦੀ ਗੱਲ ਕਰਾਂ, ਇੱਕ ਤੰਬੂ ਲਗਾ ਕੇ ਸਾਰਾ ਪਰਿਵਾਰ ਬੈਠਾ ਹੋਇਆ। ਘਰ ਦਾ ਸਮਾਨ ਜਿਹੜਾ ਸੀ ਉਹ ਬਾਹਰ ਕੁਝ ਰੱਖਿਆ ਹੋਇਆ, ਕੁਝ ਇਧਰ ਨਾਲ। ਦੇਖੋ ਸਮਾਨ ਤੁਸੀਂ ਦੇਖੋ ਕਿਸ ਤਰੀਕੇ ਨਾਲ ਤੋੜੇ ਪਾ ਕੇ ਇਸ ਸਮਾਨ ਨੂੰ ਢੱਕਿਆ ਹੋਇਆ ਸਾਰੇ ਨੂੰ ਕਿ ਜਿਹੜਾ ਬਚਿਆ ਸਮਾਨ ਆ ਉਹ ਬਚ ਸਕੇ। ਪਰ ਬਹੁਤ ਸਾਰਾ ਨੁਕਸਾਨ ਹੋ ਗਿਆ, ਕਿਉਂਕਿ ਮੈਂ ਵੀਰ ਦੀ ਗੱਲ ਕਰਾਂ ਤੇ ਵੀਰ ਦੀ ਇੱਕ ਲੱਤ ਤੋਂ ਵੀ ਜਿਹੜੀ ਵੀਰ ਦੀ ਫ੍ਰੈਕਚਰ ਹੈ, ਵੀਰ ਦੀ ਲੱਤ ਵੀ ਜਿਹੜੀ ਕਮਜ਼ੋਰ ਆ ਉਸ ਤੋਂ, ਕਿਉਂਕਿ ਦੋ ਸਾਲ ਪਹਿਲਾਂ ਵੀਰ ਦਾ ਐਕਸੀਡੈਂਟ ਹੋਇਆ ਸੀਗਾ, ਇਹਦੀ ਲੱਤ ਟੁੱਟ ਚੁੱਕੀ ਸੀ ਤੇ ਵੀਰ ਨੂੰ ਹੁਣ ਜਿਹੜੀ ਚੱਲਣ 'ਚ ਵੀ ਮੁਸ਼ਕਲ ਹੁੰਦੀ ਆ। ਵੱਡੀ ਜੇ ਮੈਂ ਤਗੜੀ ਗੱਲ ਕਰਾਂ ਤੇ ਵੱਡਾ ਕੰਮ ਕਰਨ 'ਚ ਵੀ ਜਿਹੜੀ ਮੁਸ਼ਕਲ ਆ, ਉਹ ਜ਼ਿਆਦਾ ਮਿਹਨਤ ਵਾਲਾ ਕੰਮ ਨਹੀਂ ਕਰ ਸਕਦਾ। ਉਹ ਵੀਰ ਵੀ ਪਹਿਲਾਂ ਮੇਰੇ ਨਾਲ ਆਇਆ, ਉਹਦੇ ਪਰਿਵਾਰ ਆ, ਉਹਦੀ ਮਿਸਿਜ ਆ, ਬੱਚੇ ਸਾਰੇ ਬੈਠੇ ਹੋਏ ਨੇ, ਕਿਉਂਕਿ ਇੱਥੇ ਇਹ ਜੁਆਇੰਟ ਫੈਮਿਲੀ ਵੀ ਕਈ ਦੱਸੀ ਜਾਂਦੀ ਹੈ, ਨਾਲ ਬਹਿੰਦੀ ਹੈ। ਪਰ ਵੀਰ ਜਿਹੜਾ ਸਾਡੇ ਨਾਲ ਮੌਜੂਦ ਆ, ਵੀਰ ਜੀ ਕੀ ਕਹਿਣਾ ਚਾਹੁੰਦੇ ਹੋ, ਜਿਸ ਤਰੀਕੇ ਨਾਲ ਆਪਾਂ ਦੇਖ ਰਹੇ ਹਾਂ ਬਹੁਤ ਸਾਰਾ ਨੁਕਸਾਨ ਹੋਇਆ, ਕਿਸ ਤਰੀਕੇ ਨਾਲ ਇਹ ਕਿਸ ਤਰੀਕੇ ਦਾ ਮੰਜ਼ਰ ਸੀਗਾ ਜਦੋਂ ਇਹ ਛੱਤ ਡਿੱਗਦੀ ਹੈ ਜੀ, ਕੀ ਇਦਾਂ ਦਾ ਹਾਲਾਤ ਸੀਗੇ?
ਬਹੁਤ ਬਹੁਤ ਮਾੜੇ ਹਾਲਾਤ ਜੀ, ਉੱਤੋਂ ਬਾਰਿਸ਼ ਪੈਣ ਡਈ ਸੀ ਤੇ ਅਸੀਂ ਅੰਦਰ ਹੀ ਕਮਰੇ 'ਚ ਪਏ ਸੀ ਤੇ ਅਚਾਨਕ ਇੱਥੇ ਬਾਹਰ ਨਿਕਲੇ ਤੇ ਸਾਡੀ ਮਾਤਾ ਇੱਥੋਂ ਭੱਜ ਕੇ ਆਉਣ ਲੱਗੀ, ਉਹਦਾ ਉਹਦੀ ਲੱਤ ਟੁੱਟ ਗਈ ਹੈ।
ਅੱਛਾ ਜੀ, ਤੇ ਤੁਹਾਡੀ ਵੀ ਲੱਤ ਪਹਿਲਾਂ ਦੱਸੀ ਜਾ ਰਹੀ ਫਿਰ?
ਨੁਕਸਾਨ ਬਹੁਤ ਹੋ ਗਿਆ ਜੀ, ਸਾਰਾ ਸਮਾਨ। ਹਾਂ, ਸਾਡੀ ਵੀ ਟੁੱਟੀ ਹੈ ਜੀ, ਮੇਰੀ ਵੀ ਲੱਤ ਟੁੱਟੀ ਆ। ਮੇਰਾ ਦੋ ਸਾਲ ਪਹਿਲੇ ਐਕਸੀਡੈਂਟ ਹੋ ਗਿਆ ਸੀ। ਮੇਰੇ ਕੋਲ ਕੋਈ ਭਾਰਾ ਕੰਮ ਨਹੀਂ ਹੁੰਦਾ। ਮੈਂ ਆਪਣੇ ਜੇ ਥੋੜਾ ਬਹੁਤਾ ਮੇਰੇ ਕੋਲ ਹੁੰਦਾ, ਮੇਰਾ ਘਰ ਦਾ ਖਰਚਾ ਮੈਂ ਬੜੀ ਮੁਸ਼ਕਲ ਨਾਲ ਚੱਲਦਾ।
ਅੱਛਾ ਜੀ, ਤੇ ਮਾਤਾ ਜੀ ਵੀ ਨਾਲ ਲੱਤ ਟੁੱਟ ਗਈ ਹੁਣ ਇਸ ਵੇਲੇ,
ਹਾਂਜੀ ਹਾਂ ਹਾਂਜੀ ਉਹ ਆ ਕੇ ਨਾਲ ਦੇ ਗੁਆਂਢੀਆਂ ਘਰ ਉਧਰ ਮੰਜੀ ਉਹਦੀ ਕਰਤੀ।
ਤੇ ਘਰ ਜਿੱਦਾਂ ਇਹ ਡਿੱਗਦਾ ਵਾ, ਨੁਕਸਾਨ ਕਿੰਨਾ ਕੁ ਹੋ ਗਿਆ ਅੰਦਰ ਜੀ, ਕੀ ਕੀ ਸਮਾਨ ਟੁੱਟ ਗਿਆ ਜੀ?
ਹਾਂਜੀ, ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ। ਸਮਾਨ ਅਲਮਾਰੀ ਸੀ ਜੀ, ਆ ਟੀਵੀ ਟਰਾਲੀ ਵਿੱਚ ਟੀਵੀ ਸੀ, ਨਾਲ ਵਾਰੀ ਹੋਰ ਸਮਾਨ ਜਿਹੜਾ ਅਸੀਂ ਨਿੱਕਾ ਮੋਟਾ ਰੱਖਿਆ ਸੀ, ਉਹ ਸਾਰਾ ਖਰਾਬ ਹੋ ਗਿਆ।
ਜੇ ਮੈਂ ਕਹਿ ਦਵਾਂ ਤੇ ਘਰ ਦੇ ਵਿੱਚ ਦੋ ਕਮਰੇ ਨੇ ਮੈਂ ਦੇਖ ਰਿਹਾ, ਦੂਜਾ ਕਮਰਾ ਬਚਿਆ ਜੀ?
ਹਾਂਜੀ, ਉਹ ਬਚਿਆ ਜੀ।
ਅੱਛਾ ਜੀ,
ਉਹ ਸਾਡੇ ਕੋਲ ਇੱਕੋ ਕਮਰਾ ਵਾ, ਉਹ ਦੂਜਿਆਂ ਨਾਲ ਦਿਆਂ ਦਾ ਵਾ।
ਅੱਛਾ ਦੋ ਭਰਾ ਤੁਸੀਂ ਦੋ ਭਰਾ ਰਹਿੰਦੇ ਹੋ, ਉਹ ਵੀ ਚੋਣ ਡਿਆ ਵਾ?
ਦੋ ਭਰਾ ਸੇ ਰਹਿੰਦੇ ਇਕੱਠੇ। ਹਾਂਜੀ ਹਾਂਜੀ ਉਹ ਵੀ ਚੋਂਦੇ ਆ, ਤਰਪਾਲ ਪਤਾ ਨਹੀਂ ਪਾਈ।
ਅੱਛਾ, ਉੱਪਰ ਤਰਪਾਲ ਲੈ ਕੇ ਪਾਈ ਹੈ। ਪਰ ਕਿਸ ਤਰੀਕੇ ਦੇ ਹੁਣ ਜੀ ਗਾਂਹ ਮੈਂ ਗੱਲ ਕਰਾਂ, ਇਸ ਨੂੰ ਬਣਾਉਣ ਵਾਸਤੇ ਕਿਸ ਤਰੀਕੇ ਦੇ ਪ੍ਰਬੰਧ ਨੇ?
ਨਹੀਂ, ਸਾਡੇ ਕੋਲ ਅਜੇ ਕੋਈ ਪ੍ਰਬੰਧ ਨਹੀਂ ਹੈਗਾ। ਅਸੀਂ ਤੇ ਹਾਲ ਤੇ ਤਰਪਾਲ ਥੱਲੇ ਟਾਈਮ ਪਾਸ ਕਰਨਾ ਪੈਣਾ। ਉਹ ਬਾਲੇ ਹੀ ਚੁੱਕ ਕੇ ਤਾਂ ਪਾ ਲਵਾਂਗੇ ਤੇ ਆਪਣਾ ਗੁਜ਼ਾਰਾ ਕਰੀ ਜਾਵਾਂਗੇ। ਹੋਰ ਤੇ ਬੱਚੇ ਚ ਤਿੰਨ ਬੱਚੇ ਜੀ।
ਬੱਚੇ ਕਿੰਨੇ ਤੁਹਾਡੇ? ਹਾਂਜੀ, ਤਿੰਨ ਬੱਚੇ ਨੇ।
ਤਿੰਨ। ਹਾਂਜੀ, ਦੋ ਬੇਟੀਆਂ ਇੱਕ ਬੇਟਾ ਜੀ।
ਕਿੰਨੇ ਕੀ ਬੱਚੇ, ਬੇਟੀਆਂ ਕਿੰਨੀਆਂ? ਅੱਛਾ ਜੀ, ਪਰ ਪੜ੍ਹਾਈ ਵੀ ਚੱਲਦੀ ਹੋਣੀ ਉਹਦੀ, ਫਿਰ ਆਉਣ ਵਾਲਾ ਸਮਾਂ ਔਖਾ ਹੋ ਜਾਂਦਾ।
ਹਾਂਜੀ, ਪੜ੍ਹਾਈ ਵੀ ਚੱਲਦੀ ਹੈ। ਬਹੁਤ ਔਖਾ ਜੀ।
ਕੀ ਮੰਗ ਕਰੋਗੇ? ਦਾਨੀ ਸੱਜਣ ਜਿਹੜੇ ਨੇ ਵੱਡੇ ਪੱਧਰ ਤੇ ਦਾਨ ਕਰਨ ਲਈ ਇੱਥੇ ਪਹੁੰਚ ਰਹੇ ਨੇ। ਜੇ ਮੈਂ ਗੱਲ ਕਰਾਂ ਤੇ ਸਿੰਗਰਾਂ ਜਿਹੜੇ ਨੇ, ਵੱਡੇ ਵੱਡੇ ਸਿੰਗਰ ਜਿਹੜੇ ਨੇ ਪਹੁੰਚ ਰਹੇ, ਟਰੈਕਟਰਾਂ ਤੇ ਦਾਨ ਕੀਤੇ ਜਾ ਰਹੇ ਨੇ, ਵੱਡੀ ਤੌਰ ਤੇ ਜਿਹੜਾ ਰਾਸ਼ਨ ਵੰਡਿਆ ਜਾ ਰਿਹਾ, ਕੀ ਮੰਗ ਕਰੋਗੇ ਉਹਨਾਂ ਕੋਲ?
ਹਾਂਜੀ, ਨਹੀਂ, ਸਾਡੇ ਤੱਕ ਅਜੇ ਕੋਈ ਨਹੀਂ ਜੇ ਪਹੁੰਚਾ, ਸਾਡੇ ਤੱਕ ਕੋਈ ਨਹੀਂ ਜੇ ਪਹੁੰਚਾ। ਅਸੀਂ ਤੇ ਦਾਨੀ ਸੱਜਣਾ ਗਾੜੀ ਬੇਨਤੀ ਕੀਤੀ ਕਰਦੇ ਹਾਂ ਕਿ ਸਾਡੇ ਤੱਕ ਵੀ ਕੋਈ ਪਹੁੰਚ ਕਰੇ। ਅਸੀਂ ਮਾਤਾ ਦੇ ਅੱਗੇ, ਸਾਡੇ ਕੋਲ ਨਹੀਂ ਕੋਈ ਘਰ ਪੁੱਲਾ ਨਹੀਂ ਅਸੀਂ ਬਣਾ ਸਕਦੇ।
ਪਰ ਜਿਸ ਤਰੀਕੇ ਨਾਲ ਲੋਕ, ਜਿਸ ਮੈਂ ਗੱਲ ਕਰ ਰਿਹਾ ਵੀ ਲੋਕੀ ਟਰੈਕਟਰ ਦਾਨ ਕਰ ਰਹੇ ਨੇ ਸੰਸਥਾਵਾਂ ਨੂੰ ਵੱਡੀਆਂ, ਕੀ ਲੱਗਦਾ ਉਹਨਾਂ ਨੂੰ ਗਰਾਊਂਡ ਲੈਵਲ ਤੇ ਆਉਣਾ ਚਾਹੀਦਾ, ਤੁਹਾਡੇ ਕੋਲ ਪਹੁੰਚਣਾ ਚਾਹੀਦਾ?
ਹਾਂਜੀ ਹਾਂਜੀ ਤਾਂ ਜ਼ਰੂਰ ਪਹੁੰਚਣਾ ਚਾਹੀਦਾ ਜੀ,
ਕਿਉਂਕਿ ਗਰੀਬ ਦੀ ਬਾਂਹ ਫੜਨੀ ਚਾਹੀਦੀ ਹੈ, ਕਿਉਂਕਿ ਅਜਿਹੇ ਸਮੇਂ ਤੇ ਸਰਕਾਰਾਂ ਵੀ ਕਹਿ ਰਹੀਆਂ ਨੇ ਕਿ ਕਰਾਂਗੇ, ਪਰ ਸਰਕਾਰਾਂ ਦਾ ਸਮਾਂ ਦੇਖਣਾ ਹੋਏਗਾ ਕਿ ਸਰਕਾਰਾਂ ਕਦੋਂ ਆਉਂਦੀਆਂ ਨੇ, ਕਦੋਂ ਪਟਵਾਰੀ ਆਉਣਗੇ, ਕਦੋਂ ਤਸਦੀਕ ਹੋਏਗਾ, ਕਦੋਂ ਪੈਸੇ ਪਾਸ ਹੋਣਗੇ, ਕਦੋਂ ਜਾ ਕੇ ਛੱਤ ਬਣੇਗੀ, ਉਹ ਲੰਮਾ ਸਮਾਂ ਆ, ਹਨਾ।
ਫੜਨੀ ਚਾਹੀਦੀ ਹੈ। ਹਾਂਜੀ, ਕਦੋਂ ਆਉਂਦੀ ਆ, ਕਦੋਂ ਕਰਦੇ ਆ। ਹਾਂਜੀ ਹਾਂਜੀ ਬਣੇਗਾ ਉਹ ਲੰਮਾ ਸਮਾਂ।
ਪਰ ਕੀ ਦਾਨੀ ਸੱਜਣਾਂ ਨੂੰ ਪਹਿਲਾਂ ਆਉਣਾ ਚਾਹੀਦਾ?
ਹਾਂਜੀ ਹਾਂਜੀ ਪਹਿਲਾਂ ਦਾਨੀ ਦਾਨੀ ਸੱਜਣਾ ਨੂੰ ਹੋਣਾ ਚਾਹੀਦਾ।
ਅਜਿਹੇ ਸਮੇਂ ਤੇ ਬਾਂਹ ਫੜਨੀ ਚਾਹੀਦੀ ਹੈ।
ਹਾਂਜੀ।
ਬਿਲਕੁਲ, ਤੁਸੀਂ ਦੇਖ ਰਹੇ ਹੋ ਸਾਰਾ ਪਰਿਵਾਰ ਆ ਸਾਡੇ ਨਾਲ, ਉਹ ਭੈਣ ਜੀ ਵੀ ਮੌਜੂਦ ਨੇ, ਕਿਉਂਕਿ ਮੈਂ ਗੱਲ ਕਰਾਂ ਤੇ ਸਾਡੇ ਨਾਲ ਉਹ ਘਰ ਦੇ ਜੀ ਸਾਰੇ ਮੌਜੂਦ ਨੇ ਆਪਣੇ ਨਾਲ। ਉਹ ਭੈਣ ਜੀ, ਭੈਣ ਜੀ ਕੀ ਨਾਂ ਹੈ ਤੁਹਾਡਾ?
ਕੁਲਵਿੰਦਰ ਕੌਰ।
ਕੁਲਵਿੰਦਰ ਕੌਰ ਜੀ। ਅੱਛਾ ਭੈਣ ਜੀ, ਕਿਸ ਤਰੀਕੇ ਦੇ ਹਾਲਾਤ ਨੇ? ਮੈਂ ਦੇਖ ਰਿਹਾ ਕਿ ਛੱਤ ਜਿਹੜੀ ਆ ਉਹ ਡਿੱਗ ਚੁੱਕੀ ਆ। ਕਿੱਦਾਂ ਛੱਤ ਡਿੱਗੀ ਸੀ, ਤੁਸੀਂ ਘਰੇ ਸੀਗੇ?
ਹਾਂਜੀ, ਅਸੀਂ ਅੰਦਰੇ ਹੀ ਬੈ ਲੰਮੇ ਪਏ ਸੀ ਤੇ ਉਹ ਹੜ੍ਹ ਤੇ ਭਾਰੀ ਮੀਂਹ ਦੇ ਪੈਣ ਦੇ ਕਾਰਨ ਛੱਤ ਡਿੱਗ ਗਈ। ਸਾਡੀ ਮਾਤਾ ਨੂੰ ਵੀ ਸੱਟ ਲੱਗੀ ਆ।
ਅੱਛਾ
ਉਹ ਉੱਧਰ ਮਤਲਬ ਗੁਆਂਢੀਆਂ ਵੱਲ, ਹਾਂਜੀ, ਉਹਨਾਂ ਦਾ ਮੰਜਾ ਡਾਹਿਆ ਜੀ।
ਭੈਣ ਜੀ, ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਬਹੁਤ ਹੋ ਗਿਆ ਜੀ, ਉਹ ਤੁਹਾਡੇ ਸਾਹਮਣੇ ਟੀਵੀ, ਟਰਾਲੀ ਟੀਵੀ, ਲੰਬਾਰੀ ਸਾਰਾ ਕੁਝ ਖਰਾਬ ਹੋ ਗਿਆ ਜੀ।
ਪਰ ਕਿਉਂਕਿ ਜਿੱਥੇ ਪੁਰਸ਼ਾਂ ਨੇ ਕੰਮ ਕਰਨਾ ਹੁੰਦਾ, ਪਰ ਘਰ ਤਾਂ ਜਨਾਨੀਆਂ ਨੇ ਬਣਾਉਣਾ ਹੁੰਦਾ, ਉਹਨਾਂ ਨੂੰ ਪਤਾ ਹੁੰਦਾ ਵੀ ਘਰ 'ਚ ਕਿਹੜੀ ਚੀਜ਼ ਚਾਹੀਦੀ ਆ, ਕਿਹੜੀ ਚੀਜ਼ ਕਿੱਥੇ ਰੱਖੀ ਆ।
ਹਾਂਜੀ।
ਜੇ ਮੈਂ ਨੁਕਸਾਨ ਕਵਾਂ ਤੇ ਹੁਣ ਇਸ ਨੂੰ ਭਰਪਾਈ ਕਰਦਿਆਂ ਕਿੰਨਾ ਟਾਈਮ ਲੱਗ ਸਕਦਾ?
ਇਸ ਨੂੰ ਤੇ ਬਹੁਤ ਸਾਡੇ ਵੱਲੋਂ ਜੇ ਕਹੀਏ ਤੇ ਭਰਪਾਈ ਹੋ ਹੀ ਨਹੀਂ ਸਕਦੀ। ਤੁਸੀਂ ਇਹਨਾਂ ਦੇ ਹਾਲਾਤ ਵੇਖ ਸਕਦੇ ਜੇ, ਐਕਸੀਡੈਂਟ ਦੋ ਸਾਲ ਪਹਿਲਾਂ ਹੋਇਆ ਸੀ।
ਅੱਛਾ ਜੀ।
ਹਾਂਜੀ, ਮੁਸ਼ਕਲ ਨਾਲ ਹੀ ਸਾਲ ਕੀ ਹੋਇਆ ਜੇ ਕੰਮ ਕਰਦਿਆਂ ਨੂੰ, ਘਰ ਦਾ ਖਰਚਾ ਹੀ ਚੱਲਦਾ ਜੀ।
ਅੱਛਾ, ਠੀਕ ਹੈ।
ਹਾਂਜੀ।
ਪਰ ਮਤਲਬ ਕੰਮ ਵੀ ਉਹ ਭਾਰਾ ਨਹੀਂ ਕਰ ਸਕਦੇ,
ਹਾਂਜੀ, ਕੰਮ ਵੀ ਨਹੀਂ ਕਰ ਸਕਦੇ ਪਰ।
ਨਿੱਕਾ ਮੋਟਾ ਹੀ ਕੰਮ ਕਰਦੇ ਆ ਤੇ ਬੜੀ ਮੁਸ਼ਕਲ ਹੈ ਜੀ, ਕਿਉਂਕਿ ਅਜਿਹੇ ਸਮੇਂ ਦੇ ਉੱਤੇ ਘਰ ਦਾ ਖਰਚਾ ਚਲਾਉਣਾ, ਫਿਰ ਕਿਉਂਕਿ ਜੇ ਇਹ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਵੀ ਬੈਠਣਾ ਮੁਸ਼ਕਲ ਹੁੰਦਾ, ਜੇ ਬਾਰਿਸ਼ਾਂ ਤਾਂ ਲਗਾਤਾਰ ਜਾਰੀ ਸੀਗੀਆਂ, ਆਹ ਦੋ ਦਿਨ ਤੋਂ ਬਾਰਿਸ਼ ਨਹੀਂ ਹੋ ਰਹੀ ਜੀ।
ਹਾਂਜੀ। ਹਾਂਜੀ, ਬਹੁਤ ਮੁਸ਼ਕਿਲ ਹੈ। ਹਾਂਜੀ। ਹਾਂਜੀ, ਬਹੁਤ ਮੁਸ਼ਕਿਲ ਸੀ, ਬਾਰਿਸ਼ ਬਹੁਤ ਪੈਂਦੀ ਸੀ।
ਠੀਕ ਹੈ। ਪਰ ਹੁਣ ਤੁਸੀਂ ਇਹ ਟੈਂਟ ਥੱਲੇ ਬਹਿ ਕੇ ਗੁਜ਼ਾਰਾ ਕਰ ਰਹੇ ਜੀ?
ਹਾਂਜੀ। ਹਾਂਜੀ, ਇਹ ਟੈਂਟ ਥੱਲੇ ਬਹਿ ਕੇ ਗੁਜ਼ਾਰਾ ਕਰ ਰਹੇ ਹਾਂ।
ਠੀਕ। ਪਰ ਕੀ ਕਹਿਣਾ ਚਾਹੋਗੇ, ਕਿਉਂਕਿ ਲਗਾਤਾਰ ਦੇਖਦੇ ਆ ਕਿ ਦਾਨੀ ਸੱਜਣ ਬੜੇ ਦਾਨ ਕਰਦੇ ਨੇ, ਸਮੇਂ ਸਿਰ ਤੇ ਆਣ ਕੇ ਸਾਰ ਲੈਂਦੇ ਨੇ, ਕੀ ਅਪੀਲ ਕਰੋਗੇ ਉਹਨਾਂ ਨੂੰ?
ਸਾਨੂੰ ਉਹਨਾਂ ਨੂੰ ਇਹੋ ਹੀ ਅਪੀਲ ਆ ਕਿ ਸਾਡੀ ਵੀ ਮਦਦ ਕੀਤੀ ਜਾਵੇ, ਸਾਡੇ ਗਰੀਬਾਂ ਦੀ ਵੀ ਸੁਣੀ ਜਾਵੇ।
ਪਰ ਕਿਉਂਕਿ ਜਿਸ ਤਰੀਕੇ ਨਾਲ ਅਸੀਂ ਵੇਖਦੇ ਹਾਂ ਕਿ ਬੜੇ ਵੱਡੇ ਵੱਡੇ ਫਿਲਮ ਇੰਡਸਟਰੀ ਦੇ ਲੋਕ ਆ ਰਹੇ ਨੇ ਇੱਥੇ, ਵੱਡੇ ਸਿੰਗਰ ਆ ਰਹੇ ਨੇ, ਪਹੁੰਚ ਰਹੇ ਨੇ, ਉਹ ਮਦਦ ਦੀ ਗੱਲ ਕਰ ਰਹੇ ਨੇ।
ਹਾਂਜੀ।
ਜੇ ਮੈਂ ਸਿੱਖ ਜਥੇਬੰਦੀਆਂ ਦੀ ਗੱਲ ਕਰਾਂ, ਮਹਾਂਪੁਰਸ਼ਾਂ ਦੀ ਗੱਲ ਕਰਾਂ, ਤਾਂ ਬੜੇ ਵੱਡੇ ਮਹਾਂਪੁਰਸ਼ ਵੀ ਇੱਥੇ ਪਹੁੰਚ ਰਹੇ ਨੇ ਜਿਹੜੀ ਸਾਰ ਲੈਣ ਲਈ। ਤੁਹਾਡੇ ਕੋਲ ਪਹੁੰਚਿਆ ਕੋਈ ਜੀ?
ਨਹੀਂ, ਅਜੇ ਅਸੀਂ ਦਾ ਤੇ ਕੋਈ ਜਥੇਬੰਦੀ ਨਾਲ ਮਤਲਬ ਕੋਈ ਨਹੀਂ ਪਹੁੰਚਿਆ ਜੀ।
ਕੋਈ ਨਹੀਂ ਪਹੁੰਚਿਆ।
ਹਾਂਜੀ।
ਕੀ ਲੱਗਦਾ ਕਿ ਉਹਨਾਂ ਨੂੰ ਗਰਾਊਂਡ ਲੈਵਲ ਤੇ ਥੱਲੇ ਆਣ ਕੇ ਸਾਰ ਲੈਣੀ ਚਾਹੀਦੀ ਹੈ?
ਹਾਂਜੀ, ਸਾਰੇ ਗਰੀਬਾਂ ਦੀ ਮਤਲਬ ਕਿ ਸਾਰੇ ਪਿੰਡ ਜਿੰਨਾ ਵੀ ਨ- ਨੁਕਸਾਨ ਹੋਇਆ ਹੈ, ਸਾਰੇ ਪਿੰਡ ਗਲਬ ਦੇ, ਮਤਲਬ ਸਾਰੇ ਹੀ ਦੇਸ਼ ਦੇ, ਹਾਂਜੀ, ਪੰਜਾਬ ਵਿੱਚ ਸਭ ਦੀ ਸਾਰ ਲੈਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ, ਬਹੁਤ ਲੋੜ ਹੈ ਜੀ ਇਹਨਾਂ ਦੀ।
ਹਾਂਜੀ। ਹਾਂਜੀ, ਬਹੁਤ ਵਧੀਆ।
ਫਿਰ ਬੱਚਿਆਂ ਦਾ ਕਿੱਦਾਂ ਚੱਲਦਾ ਜੀ ਖਰਚਾ ਪੜ੍ਹਾਈ ਦਾ ਜਿਹੜਾ ਇਹਨਾਂ ਦਾ ਸਾਰਾ ਸਿਸਟਮ?
ਬੱਚਿਆਂ ਦਾ ਅਜੇ ਤੇ ਤਾਂ ਅਹ, ਮਤਲਬ ਸਕੂਲ ਲੱਗ ਨਹੀਂ ਰਹੇ।
ਅੱਛਾ ਜੀ।
ਹਾਂਜੀ, ਤੇ ਜਦੋਂ ਦੀ ਬਾਰਿਸ਼ਾਂ ਪੈਣ ਡੀਆਂ ਜੀ।
ਪਰ ਕੋਈ ਇਲਾਕੇ ਵੱਲੋਂ ਕੋਈ ਆ ਰਹੀ ਹੈ ਸੇਵਾ ਜੀ? ਜਿਸ ਤਰੀਕੇ ਨਾਲ ਮੈਂ ਲੰਗਰ ਦੀ ਗੱਲ ਕਰਾਂ, ਰਾਸ਼ਨ ਦੀ ਗੱਲ ਕਰਾਂ, ਕੋਈ ਅਜਿਹੀ ਸੇਵਾ ਹੋ ਰਹੀ ਹੈ ਜੀ?
ਹਾਂਜੀ, ਉਹ ਤੇ ਹੈ ਹੀ।
ਉਹ ਹੋ ਰਹੀ ਹੈ, ਪਰ ਅਜਿਹੀ ਮੇਨ ਸੇਵਾ ਆਪਾਂ ਨੂੰ ਛੱਤ ਦੀ ਲੋੜ ਆਉਣਾ।
ਹਾਂਜੀ। ਹਾਂਜੀ, ਛੱਤ ਦੀ ਲੋੜ ਹੈ, ਘਰ ਦੀ ਲੋੜ ਜੀ।
ਹਾਂ, ਕੀ ਮੰਗ ਕਰੋਗੇ ਇੱਕ ਵਾਰੀ ਜਰਾ ਆਪਾਂ ਦਾਨੀ ਸੱਜਣ ਤੁਹਾਨੂੰ ਦੇਖ ਰਹੇ ਨੇ ਬਹੁਤ ਸਾਰੇ ਲੋਕ, ਕਿਉਂਕਿ ਉਹਨਾਂ ਦਾ ਕੰਮ ਹੁੰਦਾ ਆ ਲੋਕਾਂ ਦੀ ਮਜਬੂਰੀ ਦੇਖ ਕੇ, ਲੋਕਾਂ ਨੂੰ ਦੇਖ ਕੇ, ਜ਼ਰੂਰਤਮੰਦ ਇਨਸਾਨ ਨੂੰ ਦੇਖ ਕੇ ਉਹ ਜ਼ਰੂਰਤ ਉਹਦੀ ਮਦਦ ਕਰਦੇ ਨੇ, ਕਿਉਂਕਿ ਅਜਿਹੇ ਸਮੇਂ ਤੇ ਕੁਝ ਇਹੋ ਜਿਹੇ ਲੋਕ ਵੀ ਆਏ ਸੀਗੇ ਜਿਹੜੇ ਦਾਨ ਦੇ ਨਾਂ ਦੇ ਉੱਤੇ ਲੋਕਾਂ ਕੋਲੋਂ ਗਲਤ ਤਰੀਕੇ ਨਾਲ ਪੈਸੇ ਲੈ ਲੈਂਦੇ ਸੀਗੇ। ਫਿਰ ਦਾਨੀ ਸੱਜਣਾ ਨੇ ਵੀ ਹੱਥ ਘੁੱਟ ਦਿੱਤਾ ਸੀਗਾ ਕਿ ਨਹੀਂ, ਸਾਡੇ ਪੈਸਿਆਂ ਦੀ ਗਲਤ ਵਰਤੋਂ ਹੁੰਦੀ ਹੈ, ਕਿਉਂਕਿ ਹਰ ਬੰਦਾ ਦਸਵੰਧ ਕੱਢ ਕੇ ਆਪਣਾ ਜਿਹੜਾ ਕਿਸੇ ਦੀ ਮਦਦ ਕਰਦਾ ਹੈ। ਪਰ ਅਜਿਹੇ ਸਮੇਂ ਤੇ ਤੁਸੀਂ ਨੀਡੀ ਹੋ, ਤੁਹਾਡੀ ਲੋੜ ਆ, ਕਿਉਂਕਿ ਤੁਹਾਡੀ ਛੱਤ ਡਿੱਗੀ ਹੋਈ ਆ। ਕੀ ਅਪੀਲ ਕਰੋਗੇ ਉਹਨਾਂ ਨੂੰ ਕਿ ਸਹੀ ਤਰੀਕੇ ਨਾਲ ਇੱਥੇ ਪਹੁੰਚਿਆ ਜਾਵੇ?
ਹਾਂਜੀ, ਸਾਡੀ ਇਹੀ ਬੇਨਤੀ ਆ ਕਿ ਸਾਡਾ ਹਲਾ ਘਰ ਦੇ ਹਾਲਾਤ ਬਹੁਤ ਹੀ ਮਾੜੇ ਨੇ ਤੇ ਕਿਰਪਾ ਕਰਕੇ ਸਾਡੀ ਵੀ ਮਦਦ ਕੀਤੀ ਜਾਵੇ।
ਅ, ਬਿਲਕੁਲ, ਤਸਵੀਰਾਂ 'ਚ ਤੁਸੀਂ ਦੇਖ ਰਹੇ ਸੀ, ਅਸੀਂ ਇਸ ਵੇਲੇ ਹਲਕਾ ਅਜਨਾਲਾ ਦੇ ਪਿੰਡ ਗਾਲਬ ਵਿੱਚ ਮੌਜੂਦ ਆ, ਜਿੱਥੇ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਉਹਨਾਂ ਘਰਾਂ ਤੱਕ ਪਹੁੰਚਿਆ ਜਾਵੇ ਜਿਨ੍ਹਾਂ ਘਰਾਂ ਤੱਕ ਕੋਈ ਨਹੀਂ ਪਹੁੰਚਿਆ, ਜਿਨ੍ਹਾਂ ਘਰਾਂ ਦੇ ਹਾਲਾਤ ਮਾੜੇ ਨੇ ਜਾਂ ਜਿਨ੍ਹਾਂ ਘਰਾਂ ਦੀਆਂ ਛੱਤਾਂ ਡਿੱਗ ਚੁੱਕੀਆਂ ਨੇ।
ਕਿਰਪਾ।
ਅਸੀਂ ਅਜਿਹੇ ਹੀ ਇੱਕ ਘਰ 'ਚ ਪਹੁੰਚਿਆ ਜਿੱਥੇ ਦੇ ਪਰਿਵਾਰ ਵੱਲੋਂ ਆਪਣਾ ਘਰ ਦਿਖਾਇਆ ਗਿਆ ਕਿ ਕਿਸ ਤਰੀਕੇ ਨਾਲ ਜਿਹੜੀ ਛੱਤ ਆ ਉਹ ਡਿੱਗ ਚੁੱਕੀ ਆ ਅਤੇ ਪਰਿਵਾਰ ਜਿਹੜਾ ਉਹ ਇੱਕ ਟੈਂਟ ਦੇ ਥੱਲੇ, ਇੱਕ ਤੰਬੂ ਦੇ ਥੱਲੇ ਬੈਠ ਕੇ ਜਿਹੜਾ ਆਪਣਾ ਟਾਈਮ ਪਾਸ ਕਰ ਰਿਹਾ ਪਿਆ। ਜਿਹੜਾ ਵੀ ਉਹਦਾ ਸਮਾਨ ਆ ਉਹ ਸਾਰਾ ਖਰਾਬ ਹੋ ਚੁੱਕਾ, ਕਿਉਂਕਿ ਥੱਲੇ ਪਾਣੀ ਸੀ, ਉੱਪਰੋਂ ਬਾਰਿਸ਼ ਦਾ ਪਾਣੀ ਸੀਗੀ, ਪਰ ਚਾਰੇ ਪਾਸਿਓਂ ਕਿਤੇ ਨਾ ਕਿਤੇ ਮੁਸੀਬਤਾਂ ਨੇ ਘੇਰਾ ਪਾਇਆ ਹੋਇਆ ਸੀ। ਪਰ ਅੱਜ ਉਹਨਾਂ ਵੱਲੋਂ ਖਾਸ ਤੌਰ ਤੇ ਮੰਗ ਕੀਤੀ ਜਾ ਰਹੀ ਆ, ਦਾਨੀ ਸੱਜਣਾ ਕੋਲੋਂ ਮੰਗ ਕੀਤੀ ਜਾ ਰਹੀ ਆ, ਸਰਕਾਰ ਕੋਲੋਂ ਮੰਗ ਕਰ- ਕੀਤੀ ਜਾ ਰਹੀ ਹੈ ਕਿ ਸਮੇਂ ਸਿਰ ਰਹਿੰਦਿਆਂ ਇਹਨਾਂ ਪਰਿਵਾਰਾਂ ਦੀ ਸਾਰ ਲਈ ਜਾਵੇ ਅਤੇ ਗਰਾਊਂਡ ਲੈਵਲ ਤੇ ਆਣ ਕੇ, ਗਰਾਊਂਡ ਜ਼ੀਰੋ ਤੇ ਆਣ ਕੇ ਲੋਕਾਂ ਦੀ ਸਾਰ ਲਈ ਜਾਵੇ। ਅਜਿਹਾ ਨਹੀਂ ਕਿ ਭਰਿਆਂ ਨੂੰ ਭਰਿਆ ਜਾਵੇ, ਜਿਹੜੇ ਰੱਜਿਆਂ ਨੂੰ ਰਜਾਇਆ ਜਾਵੇ। ਇਹ ਨਹੀਂ ਕਿ ਵੱਡਿਆਂ ਲੋਕਾਂ ਨੂੰ ਹੀ ਸਿਰਫ ਦਾਨ ਕੀਤਾ ਜਾਵੇ ਵੀ ਤੁਸੀਂ ਵੰਡ ਦਿਓ ਨਾ। ਮੈਂ ਵੀ ਅਪੀਲ ਕਰੂੰਗਾ ਆਪਣੇ ਚੈਨਲ ਤੋਂ ਕਿ ਹਾਂ, ਜੇ ਤੁਸੀਂ ਸੇਵਾ ਕਰਨੀ ਹੈ ਤੇ ਅਜਿਹੇ ਲੋਕਾਂ ਦੀ ਆਣ ਕੇ ਬਾਂਹ ਫੜੀ ਜਾਵੇ, ਅਜਿਹੇ ਲੋਕਾਂ ਦੀ ਆਣ ਕੇ ਸੇਵਾ ਕੀਤੀ ਜਾਵੇ ਜੋ ਕਿ ਇਹ ਫੇਰ ਤੋਂ ਲੋਕ ਜਿਹੜੇ ਨੇ ਪੰਜਾਬ ਦਾ ਹਿੱਸਾ ਨੇ ਅਤੇ ਪੰਜਾਬ ਦੇ ਵਿੱਚ ਖੁਸ਼ਹਾਲ ਰਹਿ ਸਕਣ ਅਤੇ ਆਪਣੀ ਜ਼ਿੰਦਗੀ ਅਤੇ ਬੱਚਿਆਂ ਨੂੰ ਚੰਗੀ ਤਰ੍ਹਾਂ ਜਿਹੜਾ ਵਾ ਆਪਣੇ ਸਮੇਂ ਸਿਰ ਆਪਣੇ ਬੱਚਿਆਂ ਨੂੰ ਪੜ੍ਹਾ ਸਕਣ ਅਤੇ ਜ਼ਿੰਦਗੀ ਨੂੰ ਵਧੀਆ ਬਤੀਤ ਕਰ ਸਕਣ। ਤੁਸੀਂ ਜੁੜੇ ਰਹੋ ਇਸ ਤਰੀਕੇ ਨਾਲ ਹੀ Great Punjabi TV ਲਈ। ਭਾਰਤ ਪਾਕਿਸਤਾਨ ਸਰਹੱਦ ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।